ਸਾਰਿਆਂ ਨੂੰ। ਅੱਜ ਆਪਾਂ ਆਏ ਹੋਏ ਆ ਖੇਤ ਤੇ ਆਪਣਾ ਇੱਥੇ ਬਾਬਾ ਬਣਿਆ ਹੋਇਆ ਆਲਰਾਊਂਡਰ। ਬਾਬਾ ਹੈਗਾ ਕੰਮ ਦਾ ਆਲਰਾਊਂਡਰ ਆ ਸਾਡਾ ਬਾਬਾ। ਤੇ ਬਾਬਾ ਹਾਸੀ
ਨਹੀਂ ਬਾਬਾ ਕਿਉਂ ਨਾਲ, ਮੈਂ ਤਾਂ ਆਪ ਲੱਗਿਆ ਪਿਆ ਗਾ।
ਅਸੀਂ ਆਪ ਲੱਗੇ ਹੋਏ ਆ, ਮੈਂ ਵੀ ਲੱਗਿਆ ਹੋਇਆ, ਮੇਰੇ ਡੈਡੀ ਵੀ ਲੱਗੇ ਹੋਏ ਆ। ਅਸੀਂ ਹੈਲੋ ਕਰ ਦੋ ਸਾਰਿਆਂ ਨੂੰ। ਇਹ ਓਕੇ। ਤਾਂ ਕੱਲ ਅਸੀਂ ਪਾਇਆ ਸੀਗਾ ਪੈਪਾਂ ਦਾ ਕੰਮ। ਪੈਪਾਂ ਦਾ ਕੰਮ ਹੋਇਆ ਉਹ ਜਿਵੇਂ ਹੋ ਪੈਪ ਚੱਲੀ ਜਾਂਦੀ ਆ, ਹੋ ਉੱਥੋਂ ਆਉਂਦੀ ਆ ਉਹ ਪੈਪਾਂ ਜਮਾਂ ਹੀ ਹੋ ਉੱਥੋਂ। ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ। ਤੇ ਉਹ ਜਿਹੜੀ ਮੋਟਰ ਦੀ ਆ ਨਾ, ਉਹ ਉੱਥੋਂ ਆਉਂਦੀ, ਉਹ ਉੱਥੋਂ ਆਏ ਪੈਪਾਂ ਇੱਥੇ ਆਉਂਦੀ ਆ, ਉਧਰ ਵੀ ਜਾਂਦੀ ਆ, ਉਧਰਲੇ ਪਾਸੇ ਵੀ। ਹੁਣ ਆ ਜਿਵੇਂ ਆਹ ਪੱਟਿਆ ਹੋਇਆ, ਹੁਣ ਇਹ ਪੈਪਾਂ ਦਾ ਜੁਗਾੜ ਲਾਇਆ ਸੀ। ਉਹ ਕਹਿੰਦੇ ਵੀ ਇੱਥੇ ਡੱਗਿਆਂ ਦਾ ਕੰਮ ਵੀ ਲੱਗੂਗਾ, ਤਾਂ ਅਸੀਂ ਡੱਗਿਆ ਵੀ ਬਣਾ ਰਹੇ ਹਾਂ ਹੁਣ। ਆ ਦੇਖੋ, ਬਾਬਾ ਫੁੱਲ ਆਪਦੇ ਫਾਰਮ 'ਚ ਕੰਮ ਕਰੀ ਜਾਂਦਾ। ਇਹ ਦੇਖ ਰਹੇ ਹੋ, ਫੁੱਲ ਫਾਰਮ।